Babbu Maan ਦੇ ਕੱਟੜ ਫੈਨਾਂ ਲਈ ਇੱਕ ਵੱਡੀ ਖੁਸ਼ਖਬਰੀ, ਜਲਦੀ ਆਉਣ ਜਾ ਰਹੀ ਹੈ Babbu Maan ਦੀ ਇੱਕ ਹੋਰ Film. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸੁੱਚਾ ਸੂਰਮਾ ਦੀ ਸਫਲਤਾ ਤੋਂ ਬਾਅਦ Babbu Maan ਦੀ ਇੱਕ ਹੋਰ ਵੱਡੀ Film ਆਉਣ ਵਾਲੀ ਹੈ। ਇੱਕ ਨਹੀਂ ਬਲਕਿ ਦੋ ਦੋ ਵੱਡੀਆਂ ਫਿਲਮਾਂ ਆਉਣ ਵਾਲੀਆਂ ਨੇ। ਪਹਿਲੀ Film ਸ਼ੌਂਕੀ ਸਰਦਾਰ ਅਤੇ ਦੂਸਰੀ ਬੱਸ ਛੱਡ ਦੇਣੀ ਆ। ਸੋ ਛੇ ਸਾਲ ਦੇ ਗੈਪ ਤੋਂ ਬਾਅਦ Babbu Maan ਦੀ ਸੁੱਚਾ ਸੂਰਮਾ ਆਈ ਔਰ ਉਸ ਤੋਂ ਬਾਅਦ ਹੁਣ Babbu Maan ਬ੍ਰੇਕ ਨਹੀਂ ਲਾਉਣ ਵਾਲੇ, ਹੁਣ ਬੈਕ ਟੂ ਬੈਕ ਉਹਨਾਂ ਦੀਆਂ ਫਿਲਮਾਂ ਆ ਰਹੀਆਂ ਨੇ। ਪਹਿਲੀ Film ਸ਼ੌਂਕੀ ਸਰਦਾਰ, ਜਿਸ ਦੇ ਵਿੱਚ ਗੁਰੂ ਰੰਧਾਵਾ, Babbu Maan ਔਰ ਗੁੱਗੂ ਗਿੱਲ। ਪਹਿਲੀ ਵਾਰ ਹੋਣ ਲੱਗਾ ਕਿ Babbu Maan ਔਰ ਗੁੱਗੂ ਗਿੱਲ ਇਕੱਠੇ ਨਜ਼ਰ ਆਉਣਗੇ ਔਰ ਪਹਿਲੀ ਵਾਰੀ ਹੋਣ ਲੱਗਾ ਕਿ ਗੁਰੂ ਰੰਧਾਵਾ ਔਰ Babbu Maan ਕਿਸੇ ਇੱਕ Film ਦੇ ਵਿੱਚ ਕੰਮ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਦਾ ਇੱਕ ਗਾਣਾ ਆ ਚੁੱਕਾ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਬੱਸ ਛੱਡ ਦੇਣੀ ਆ, ਸੋ ਇਹ Film ਇੱਕ ਵੱਖਰੇ ਕਿਰਦਾਰ ਦੇ ਵਿੱਚ Babbu Maan ਨਜ਼ਰ ਆਉਣ ਵਾਲੇ ਨੇ ਔਰ ਅੰਬਰਦੀਪ ਇਸ Film ਨੂੰ ਡਾਇਰੈਕਟ ਕਰਨ ਵਾਲੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੰਬਰਦੀਪ ਇਸ Film ਨੂੰ ਡਾਇਰੈਕਟ ਕਰਨਗੇ ਔਰ Babbu Maan ਇੱਕ ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਸੋ ਇਹ ਵੱਡੀ ਖੁਸ਼ਖਬਰੀ ਹੈ ਉਹਨਾਂ ਦੇ ਕੱਟੜ ਫੈਨਾਂ ਲਈ ਜੋ ਉਹਨਾਂ ਨੂੰ ਵੱਡੀ ਸਕਰੀਨ ਤੇ ਦੇਖਣਾ ਚਾਹੁੰਦੇ ਨੇ। ਛੇ ਸਾਲ ਦੇ ਇੰਤਜ਼ਾਰ ਤੋਂ ਬਾਅਦ Babbu Maan ਨੇ ਇੱਕ Film ਕੱਢੀ ਸੁੱਚਾ ਸੂਰਮਾ, ਜੋ ਕਿ ਬਲੌਕਬਾਸਟਰ ਸਾਬਿਤ ਹੋ ਰਹੀ ਹੈ। ਹਰ ਜਗ੍ਹਾ ਤੇ, ਹਰ ਸਿਨੇਮਾ ਘਰ ਦੇ ਵਿੱਚ ਭੰਗੜੇ ਪੈ ਰਹੇ ਨੇ, ਨੋਟ ਸਿੱਟੇ ਜਾ ਰਹੇ ਨੇ, ਪਿੰਡ-ਪਿੰਡ ਦੇ ਵਿੱਚ ਜਿਹੜੇ ਪੋਸਟਰ ਲੱਗਦੇ ਪਏ ਨੇ ਔਰ ਟਰਾਲੀਆਂ ਭਰ ਭਰ, ਗੱਡੀਆਂ ਭਰ ਭਰ ਸਿਨੇਮਾ ਘਰਾਂ ਦੇ ਵਿੱਚ ਜਾ ਰਹੀਆਂ ਨੇ। ਹੁਣ ਇਸ ਤੋਂ ਬਾਅਦ ਜਲਦੀ ਉਹਨਾਂ ਦੀ ਦੂਸਰੀ Film ਆਵੇਗੀ, ਜਿਸ ਦੀ ਸ਼ੂਟਿੰਗ ਚੱਲਦੀ ਪਈ ਹੈ। ਗੁਰੂ ਰੰਧਾਵਾ ਦੇ ਨਾਲ ਇਸ Film ਦੀ ਸ਼ੂਟਿੰਗ ਚੱਲਦੀ ਪਈ ਹੈ। ਇਸ ਦੇ ਨਾਲ ਗੁੱਗੂ ਗਿੱਲ ਵੀ ਇਸ Film ਦੇ ਵਿੱਚ ਅਦਾਕਾਰੀ ਕਰਦੇ ਨਜ਼ਰ ਆਉਣਗੇ। ਸੋ ਇਹ ਦੇਖਣਾ ਬਹੁਤ ਹੀ ਮਹੱਤਵਪੂਰਨ ਹੋਵੇਗਾ ਕਿ ਇਸ Film ਦੇ ਵਿੱਚ Guggu Gill as a villain ਕੰਮ ਕਰਦੇ ਪਏ ਨੇ ਜਾਂ ਉਹਨਾਂ ਦੇ ਵੱਡੇ ਭਰਾ ਬਣੇ ਨੇ ਜਾਂ ਕੋਈ ਵੀ ਕਿਰਦਾਰ ਹੈ, ਕਿਉਂਕਿ ਜੇ ਆਪਾਂ ਕਾਸਟਿਊਮ ਤੋਂ ਅੰਦਾਜ਼ਾ ਲਾਈਏ ਤਾਂ ਗੁੱਗੂ ਗਿੱਲ ਕਾਲੇ ਕੱਪੜਿਆਂ ਦੇ ਵਿੱਚ, ਕਾਲੇ ਕੁੜਤੇ ਚਾਦਰੇ ਵਿੱਚ, ਕਾਲੀ ਪੱਗ ਦੇ ਵਿੱਚ ਨਜ਼ਰ ਆ ਰਹੇ ਨੇ ਇੱਕ ਫੋਟੋ ਦੇ ਵਿੱਚ। ਇੱਥੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹੋ ਸਕਦਾ ਕਿ ਗੁੱਗੂ ਗਿੱਲ ਇਸ Film ਦੇ ਵਿੱਚ ਵਿਲਨ ਦਾ ਕਿਰਦਾਰ ਜ਼ਰੂਰ ਕਰਨ। ਔਰ ਦੂਸਰੀ Film ਹੈ ਜੋ ਕਿ ਇੱਕ ਵੱਖਰੀ ਕਨਸੈਪਟ ਤੇ ਬੇਸ ਲੱਗਦੀ ਪਈ ਹੈ, ਜਿਹਦਾ ਪੋਸਟਰ ਵੀ ਤੁਸੀਂ ਸਕਰੀਨ ਤੇ ਦੇਖਦੇ ਹੋਵੋਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ Babbu Maan ਦੀਆਂ ਕਾਫੀ ਫਿਲਮਾਂ ਆ ਰਹੀਆਂ ਨੇ। ਜਿਸ ਤਰ੍ਹਾਂ ਛੇ ਸਾਲ ਬਾਅਦ ਇਹਨਾਂ ਨੇ ਇੱਕ ਚੁੱਪੀ ਤੋੜੀ ਹੈ ਜਾਂ ਫਿਰ ਬੈਕ ਟੂ ਬੈਕ ਜਿਹੜੀਆਂ ਫਿਲਮਾਂ ਕਰਦੇ ਪਏ ਨੇ, ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਤੋਂ ਵੱਧ ਇਹ ਫਿਲਮਾਂ ਕਰਨ। ਸੋ ਕੱਟੜ ਫੈਨਾਂ ਨੂੰ ਕਿੰਨਾ ਕੁ ਇੰਤਜ਼ਾਰ ਹੈ Babbu Maan ਦੀ ਇਹਨਾਂ ਫਿਲਮਾਂ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। Babbu Maan ਦੇ ਕੱਟੜ ਫੈਨਾਂ ਲਈ ਇੱਕ ਵੱਡੀ ਖੁਸ਼ਖਬਰੀ, ਜਲਦੀ ਆਉਣ ਜਾ ਰਹੀ ਹੈ Babbu Maan ਦੀ ਇੱਕ ਹੋਰ Film.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸੁੱਚਾ ਸੂਰਮਾ ਦੀ ਸਫਲਤਾ ਤੋਂ ਬਾਅਦ Babbu Maan ਦੀ ਇੱਕ ਹੋਰ ਵੱਡੀ ਫਿਲਮ ਆਉਣ ਵਾਲੀ ਹੈ। ਇੱਕ ਨਹੀਂ ਬਲਕਿ ਦੋ ਦੋ ਵੱਡੀਆਂ ਫਿਲਮਾਂ ਆਉਣ ਵਾਲੀਆਂ ਨੇ। ਪਹਿਲੀ ਫਿਲਮ ਸ਼ੌਂਕੀ ਸਰਦਾਰ ਅਤੇ ਦੂਸਰੀ ਬੱਸ ਛੱਡ ਦੇਣੀ ਆ। ਸੋ ਛੇ ਸਾਲ ਦੇ ਗੈਪ ਤੋਂ ਬਾਅਦ Babbu Maan ਦੀ ਸੁੱਚਾ ਸੂਰਮਾ ਆਈ ਔਰ ਉਸ ਤੋਂ ਬਾਅਦ ਹੁਣ Babbu Maan ਬ੍ਰੇਕ ਨਹੀਂ ਲਾਉਣ ਵਾਲੇ, ਹੁਣ ਬੈਕ ਟੂ ਬੈਕ ਉਹਨਾਂ ਦੀਆਂ ਫਿਲਮਾਂ ਆ ਰਹੀਆਂ ਨੇ। ਪਹਿਲੀ ਫਿਲਮ ਸ਼ੌਂਕੀ ਸਰਦਾਰ, ਜਿਸ ਦੇ ਵਿੱਚ ਗੁਰੂ ਰੰਧਾਵਾ, Babbu Maan ਔਰ ਗੁੱਗੂ ਗਿੱਲ। ਪਹਿਲੀ ਵਾਰ ਹੋਣ ਲੱਗਾ ਕਿ Babbu Maan ਔਰ ਗੁੱਗੂ ਗਿੱਲ ਇਕੱਠੇ ਨਜ਼ਰ ਆਉਣਗੇ ਔਰ ਪਹਿਲੀ ਵਾਰੀ ਹੋਣ ਲੱਗਾ ਕਿ ਗੁਰੂ ਰੰਧਾਵਾ ਔਰ Babbu Maan ਕਿਸੇ ਇੱਕ ਫਿਲਮ ਦੇ ਵਿੱਚ ਕੰਮ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਦਾ ਇੱਕ ਗਾਣਾ ਆ ਚੁੱਕਾ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਬੱਸ ਛੱਡ ਦੇਣੀ ਆ, ਸੋ ਇਹ ਫਿਲਮ ਇੱਕ ਵੱਖਰੇ ਕਿਰਦਾਰ ਦੇ ਵਿੱਚ Babbu Maan ਨਜ਼ਰ ਆਉਣ ਵਾਲੇ ਨੇ ਔਰ ਅੰਬਰਦੀਪ ਇਸ ਫਿਲਮ ਨੂੰ ਡਾਇਰੈਕਟ ਕਰਨ ਵਾਲੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੰਬਰਦੀਪ ਇਸ ਫਿਲਮ ਨੂੰ ਡਾਇਰੈਕਟ ਕਰਨਗੇ ਔਰ Babbu Maan ਇੱਕ ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਸੋ ਇਹ ਵੱਡੀ ਖੁਸ਼ਖਬਰੀ ਹੈ ਉਹਨਾਂ ਦੇ ਕੱਟੜ ਫੈਨਾਂ ਲਈ ਜੋ ਉਹਨਾਂ ਨੂੰ ਵੱਡੀ ਸਕਰੀਨ ਤੇ ਦੇਖਣਾ ਚਾਹੁੰਦੇ ਨੇ। ਛੇ ਸਾਲ ਦੇ ਇੰਤਜ਼ਾਰ ਤੋਂ ਬਾਅਦ Babbu Maan ਨੇ ਇੱਕ ਫਿਲਮ ਕੱਢੀ ਸੁੱਚਾ ਸੂਰਮਾ, ਜੋ ਕਿ ਬਲੌਕਬਾਸਟਰ ਸਾਬਿਤ ਹੋ ਰਹੀ ਹੈ। ਹਰ ਜਗ੍ਹਾ ਤੇ, ਹਰ ਸਿਨੇਮਾ ਘਰ ਦੇ ਵਿੱਚ ਭੰਗੜੇ ਪੈ ਰਹੇ ਨੇ, ਨੋਟ ਸਿੱਟੇ ਜਾ ਰਹੇ ਨੇ, ਪਿੰਡ-ਪਿੰਡ ਦੇ ਵਿੱਚ ਜਿਹੜੇ ਪੋਸਟਰ ਲੱਗਦੇ ਪਏ ਨੇ ਔਰ ਟਰਾਲੀਆਂ ਭਰ ਭਰ, ਗੱਡੀਆਂ ਭਰ ਭਰ ਸਿਨੇਮਾ ਘਰਾਂ ਦੇ ਵਿੱਚ ਜਾ ਰਹੀਆਂ ਨੇ। ਹੁਣ ਇਸ ਤੋਂ ਬਾਅਦ ਜਲਦੀ ਉਹਨਾਂ ਦੀ ਦੂਸਰੀ ਫਿਲਮ ਆਵੇਗੀ, ਜਿਸ ਦੀ ਸ਼ੂਟਿੰਗ ਚੱਲਦੀ ਪਈ ਹੈ। ਗੁਰੂ ਰੰਧਾਵਾ ਦੇ ਨਾਲ ਇਸ ਫਿਲਮ ਦੀ ਸ਼ੂਟਿੰਗ ਚੱਲਦੀ ਪਈ ਹੈ। ਇਸ ਦੇ ਨਾਲ ਗੁੱਗੂ ਗਿੱਲ ਵੀ ਇਸ ਫਿਲਮ ਦੇ ਵਿੱਚ ਅਦਾਕਾਰੀ ਕਰਦੇ ਨਜ਼ਰ ਆਉਣਗੇ। ਸੋ ਇਹ ਦੇਖਣਾ ਬਹੁਤ ਹੀ ਮਹੱਤਵਪੂਰਨ ਹੋਵੇਗਾ ਕਿ ਇਸ ਫਿਲਮ ਦੇ ਵਿੱਚ Guggu Gill as a villain ਕੰਮ ਕਰਦੇ ਪਏ ਨੇ ਜਾਂ ਉਹਨਾਂ ਦੇ ਵੱਡੇ ਭਰਾ ਬਣੇ ਨੇ ਜਾਂ ਕੋਈ ਵੀ ਕਿਰਦਾਰ ਹੈ, ਕਿਉਂਕਿ ਜੇ ਆਪਾਂ ਕਾਸਟਿਊਮ ਤੋਂ ਅੰਦਾਜ਼ਾ ਲਾਈਏ ਤਾਂ ਗੁੱਗੂ ਗਿੱਲ ਕਾਲੇ ਕੱਪੜਿਆਂ ਦੇ ਵਿੱਚ, ਕਾਲੇ ਕੁੜਤੇ ਚਾਦਰੇ ਵਿੱਚ, ਕਾਲੀ ਪੱਗ ਦੇ ਵਿੱਚ ਨਜ਼ਰ ਆ ਰਹੇ ਨੇ ਇੱਕ ਫੋਟੋ ਦੇ ਵਿੱਚ। ਇੱਥੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹੋ ਸਕਦਾ ਕਿ ਗੁੱਗੂ ਗਿੱਲ ਇਸ ਫਿਲਮ ਦੇ ਵਿੱਚ ਵਿਲਨ ਦਾ ਕਿਰਦਾਰ ਜ਼ਰੂਰ ਕਰਨ। ਔਰ ਦੂਸਰੀ ਫਿਲਮ ਹੈ ਜੋ ਕਿ ਇੱਕ ਵੱਖਰੀ ਕਨਸੈਪਟ ਤੇ ਬੇਸ ਲੱਗਦੀ ਪਈ ਹੈ, ਜਿਹਦਾ ਪੋਸਟਰ ਵੀ ਤੁਸੀਂ ਸਕਰੀਨ ਤੇ ਦੇਖਦੇ ਹੋਵੋਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ Babbu Maan ਦੀਆਂ ਕਾਫੀ ਫਿਲਮਾਂ ਆ ਰਹੀਆਂ ਨੇ। ਜਿਸ ਤਰ੍ਹਾਂ ਛੇ ਸਾਲ ਬਾਅਦ ਇਹਨਾਂ ਨੇ ਇੱਕ ਚੁੱਪੀ ਤੋੜੀ ਹੈ ਜਾਂ ਫਿਰ ਬੈਕ ਟੂ ਬੈਕ ਜਿਹੜੀਆਂ ਫਿਲਮਾਂ ਕਰਦੇ ਪਏ ਨੇ, ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਤੋਂ ਵੱਧ ਇਹ ਫਿਲਮਾਂ ਕਰਨ। ਸੋ ਕੱਟੜ ਫੈਨਾਂ ਨੂੰ ਕਿੰਨਾ ਕੁ ਇੰਤਜ਼ਾਰ ਹੈ Babbu Maan ਦੀ ਇਹਨਾਂ ਫਿਲਮਾਂ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।